ਸਤਿਨਾਮ। ਧੰਨ ਵਾਹਿਗੁਰੂ ਸਾਹਿਬ ਜੀ। ਤੁਮਰੀ ਸ਼ਰਨ ਤੁਮਾਰੀ ਆਸਾ, ਤੁਮ ਹੀ ਸਜਨ ਸੁਹੇਲੇ। ਰਖੋ ਰਾਖਣ ਹਾਰ ਦਿਆਲਾ, ਨਾਨਕ ਕਰ ਕੇ ਗੋਲੇ। ਆਏ ਪ੍ਰਭ ਸ਼ਰਣਾਗਤੀ, ਕਿਰਪਾ ਨਿਧ ਦਿਆਲ। ਏਕ ਅਖਰ ਹਰ ਮਨ ਵਸਤ, ਨਾਨਕ ਹੋਤ ਨਿਹਾਲ। ਏਕ ਅਖਰ ਹਰ ਮਨ ਵਸਤ, ਨਾਨਕ ਹੋਤ ਨਿਹਾਲ। ਜੁਗੋ ਜੁਗ ਅਟਲ ਦੋ ਜਹਾਨਾਂ ਦੇ ਵਾਲੀ, ਚਵਰ ਤਖਤਾਂ ਦੇ ਮਾਲਕ, ਗਿਆਨ ਦੇ ਮੁਜੱਸਮੇ, ਰਹਿਮਤਾਂ ਦੇ ਭੰਡਾਰ, ਜ਼ਾਹਰਾ ਜ਼ਹੂਰ, ਹਾਜ਼ਰਾ ਹਜੂਰ, ਸ਼ਬਦ ਗੁਰੂ ਪਰਮੇਸ਼ਰ ਜੀ ਦਾ ਹਿਰਦਾ ਸਰੂਪ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਅੰਦਰ ਹਾਜ਼ਰੀਆਂ ਲਵਾ ਰਹੀ ਅਤੇ ਸਤਿਗੁਰਾਂ ਜੀ ਦੀ ਪਾਵਨ ਮੁਬਾਰਕ ਨਿੱਘੀ ਗੋਦ ਦਾ ਆਨੰਦ ਮਾਣ ਰਹੀ ਪਰਮ ਸਨਮਾਨਯੋਗ ਗੁਰੂ ਪਿਆਰੀ ਗੁਰੂ ਸਵਾਰੀ ਖਾਲਸਾ ਰੂਪ ਸਾਧ ਸੰਗਤ ਜੀਓ, ਵੱਡੇ ਹੀ ਭਾਵਕ ਹਨ ਸਰੋਮਣੀ ਭਗਤ ਭਗਤ ਕਬੀਰ ਜੀਆਂ ਦੀ ਮੁਬਾਰਕ ਰਸਨਾ ਤੋਂ ਉਚਾਰਨ ਕੀਤੀ ਹੋਈ ਪਾਵਨ ਸਬਲ ਸ਼ਲੋਕ, ਜਿਨ੍ਹਾਂ ਦੀ ਆਪਾਂ ਲੜੀਵਾਰ ਹਰ ਰੋਜ਼ ਵਿਚਾਰਾਂ ਦੀ ਸਾਂਝ ਪਾਉਂਦੇ ਹਾਂ। ਅੱਜ ਦਾ ਪਾਵਨ ਸ਼ਲੋਕ ਪੰਜਵਾਂ ਸ਼ਲੋਕ ਹੈ। ਕਬੀਰ ਏਕ ਆਦ ਐਸਾ ਏਕ ਆਦ ਜੋ ਜੀਵਤ ਮਿਰਤਕ ਹੋਏ, ਨਿਰਭੈ ਹੋਏ ਕੈ ਗੁਣ ਰਵੈ, ਜਤ ਪੇਖੂੰ ਤਸ ਤਤ ਸੋਏ। ਭਗਤ ਕਬੀਰ ਜੀ ਕਹਿੰਦੇ ਨੇ ਰੱਬ ਨੂੰ ਹਾਜ਼ਰ ਨਾਜ਼ਰ ਸਮਝਣਾ ਜਾਂ ਰੱਬ ਦੀ ਰਹਿਮਤ ਹੋਣੀ, ਤਾਂ ਉਹਦਾ ਇੱਕ ਸਲੀਕਾ, ਇੱਕ ਤਰੀਕਾ ਕਬੀਰ ਜੀ ਦੱਸਦੇ ਨੇ ਕਿ ਦੁਨੀਆ ਦੇ ਅੰਦਰ ਐਸਾ ਕੋਈ ਇੱਕ ਅੱਧਾ ਹੈ ਜਿਹੜਾ ਰੱਬ ਨੂੰ ਪਾਉਣ ਦੇ ਲਈ ਤੜਫ ਦੇ ਵਿੱਚ ਹੋਵੇ ਜਾਂ ਰੱਬ ਨੂੰ ਹਾਸਲ ਕਰਨ ਦੇ ਲਈ ਉਹ ਯਤਨਾਂ ਦੇ ਵਿੱਚ ਹੋਵੇ, ਇੱਦਾਂ ਰੱਬ ਨੂੰ ਪਾ ਲਾਂ ਜਾਂ ਇੱਦਾਂ ਰੱਬ ਨੂੰ ਮੈਂ ਹਾਸਲ ਕਰ ਲਾਂ। ਅਨੁਭਵ ਕਰਨਾ ਰੱਬ ਨੂੰ ਪਾਉਣਾ, ਰੱਬ ਦੀ ਬੰਦਗੀ ਕਰਨੀ ਰੱਬ ਨੂੰ ਪਾਉਣਾ ਹੈ, ਦਾਨ ਪੁੰਨ ਕਰਨਾ ਰੱਬ ਨੂੰ ਪਾਉਣਾ ਹੈ, ਚੰਗੇ ਕਰਮ ਕਰਨੇ ਰੱਬ ਨੂੰ ਪਾਉਣਾ ਹੈ, ਚੰਗਾ ਸਾਡਾ ਜ਼ਿੰਦਗੀ ਦਾ ਵਿਹਾਰ ਇਹ ਰੱਬ ਨੂੰ ਪਾਉਣਾ ਹੈ। ਰੱਬ ਨੂੰ ਪਾਉਣ ਦਾ ਭਾਵ ਇਹ ਨਹੀਂ ਹੈ ਕਿ ਇਨਸਾਨ ਨੇ ਚੌਂਕੜਾ ਮਾਰ ਕੇ ਬਹਿ ਜਾਣਾ, ਰੱਬ ਫੇਰ ਮਿਲਦਾ। ਰੱਬ ਸਾਨੂੰ ਚੰਗੇ ਵਿਹਾਰ ਦੇ ਵਿੱਚ ਵੀ ਮਿਲਦਾ ਹੈ, ਚੰਗੀ ਕਿਰਤ ਦੇ ਵਿੱਚ ਮਿਲਦਾ, ਚੰਗੇ ਪਰਿਵਾਰ ਦੇ ਵਿੱਚ ਮਿਲਦਾ ਹੈ। ਤਾਂ ਹੁਣ ਕਹਿੰਦੇ ਨੇ ਐਦਾਂ ਦਾ ਚੰਗੀ ਕਿਰਤ ਵਾਲਾ ਸਭ ਤੋਂ ਪਹਿਲਾਂ ਤਾਂ ਦੁਨੀਆ 'ਤੇ ਕੋਈ ਵਿਰਲਾ ਹੀ ਹੈ ਜਿਹੜਾ ਦਸਾਂ ਨੌਹਾਂ ਦੀ ਕਿਰਤ ਕਰਦਾ ਹੋਵੇਗਾ।
ਦੂਸਰਾ, ਕੋਈ ਆਪਣੇ ਪਰਿਵਾਰ ਦੇ ਵਿੱਚ ਹੋਵੇ ਤਾਂ ਉਹ ਕੋਈ ਵਿਰਲਾ ਹੋਵੇਗਾ ਜਿਹੜਾ ਪਰਿਵਾਰ ਵਾਲਿਆਂ ਨੂੰ ਆਪਣਿਆਂ ਨੂੰ ਬਰੋਬਰ ਸਮਝਦਾ ਹੋਵੇਗਾ। ਅਤੇ ਤੀਸਰਾ ਉਹ ਹੈ ਧਰਮਕ ਮੁਤਾਬਕ ਚੱਲਦਿਆਂ ਹੋਇਆਂ ਜਿਹਦੀ ਬਿਰਤੀ ਬਣ ਜਾਏ ਕਿ ਸਾਰੇ ਇੱਕੋ ਜਿਹੇ ਨੇ, ਕਮੀ ਮੇਰੇ ਵਿੱਚ ਹੀ ਹੈ, ਮੈਂ ਦੂਜਿਆਂ ਨੂੰ ਥੋਪਦਾ ਪਿਆ, ਅਸਲ ਦੇ ਵਿੱਚ ਕਮੀ ਮੇਰੇ ਦੇ ਵਿੱਚ ਹੈ, ਮੈਨੂੰ ਬਦਲਣਾ ਪੈਣਾ, ਮੇਰੇ ਮਨ ਨੂੰ ਬਦਲਣਾ ਪੈਣਾ। ਧਰਮ ਨੂੰ ਵੇਖ ਕੇ ਜਾਂ ਧਰਮੀਆਂ ਨੂੰ ਵੇਖ ਕੇ ਇਹਨੇ ਥਾਂ ਟਿਕਾਣਾ ਬਦਲਿਆ, ਥਾਂ ਟਿਕਾਣੇ ਤੋਂ ਨੇ ਧਰਮਕ ਰੱਬ ਦਾ ਧਰਮ ਬਦਲਿਆ, ਧਰਮ ਤੋਂ ਇਹਨੇ ਫਿਰ ਰੱਬ ਬਦਲ ਲਿਆ। ਆਪਣੇ ਆਪ ਨੂੰ ਕਦੇ ਨਹੀਂ ਬਦਲਿਆ ਕਿ ਇਨਸਾਨ ਆਪਣੇ ਆਪ ਨੂੰ ਬਦਲੇਗਾ, ਰੱਬ ਦੀ ਰਹਿਮਤ ਫੇਰ ਹੋਣੀ ਹੈ। ਤਾਂ ਇਹਦੇ ਕਰਕੇ ਭਗਤ ਕਬੀਰ ਜੀ ਕਹਿੰਦੇ ਨੇ, ਦੁਨੀਆ ਦੇ ਉੱਚੇ ਚੜ੍ਹ ਕੇ ਦੇਖਿਆ ਘਰ ਘਰ ਇਹ ਅੱਗ। ਮੈਂ ਸਮਝਦਾ ਸਾਂ ਕਿ ਰੱਬ ਨਾਲੋਂ ਮੈਂ ਹੀ ਟੁੱਟਾ ਹੋਇਆ, ਮੈਂ ਸਮਝਦਾ ਸਾਂ ਕਿ ਦੁੱਖ ਮੇਰੇ ਕੋਲ ਹੀ ਹੈ, ਪਰ ਜਦੋਂ ਕਹਿੰਦੇ ਉੱਚੇ ਚੜ੍ਹ ਕੇ ਦੇਖਿਆ ਘਰ ਘਰ ਇਹ ਅੱਗ, ਕਬੀਰ ਜੀ ਕਹਿੰਦੇ ਘਰ ਘਰ ਦੇ ਵਿੱਚ ਇਹੀ ਅੱਗ ਲੱਗੀ ਹੈ, ਕਲੇਸ਼ ਕਲੇਸ਼ ਦੀ ਲੱਗੀ ਹੈ, ਝਗੜਿਆਂ ਦੀ ਲੱਗੀ ਹੈ, ਵੰਡਿਆਂ ਦੀ ਅੱਗ ਲੱਗੀ ਹੈ। ਮਾਇਆ ਨੇ, ਇਹਨਾਂ ਰੁਤਬਿਆਂ ਨੇ, ਇਹ ਸਾਡੀਆਂ ਮੰਡੀਆਂ ਨੇ ਘਰਾਂ ਦੇ ਵਿੱਚ ਅੱਗ ਲਾਈ ਹੈ। ਹਾਲਾਂਕਿ ਕਬੀਰ ਜੀ ਦੇ ਕੋਲ ਉਹ ਆਨੰਦ ਹੈ ਜਿਹੜਾ ਕੋਈ ਬਿਆਨ ਨਹੀਂ ਕੀਤਾ ਜਾ ਸਕਦਾ, ਕਿਉਂਕਿ ਰਾਮ ਕਬੀਰਾ ਏਕ ਭਏ ਹੈ ਕੋਈ ਨਾ ਸਕੈ ਪਛਾਨੀ। ਇਹ ਤੋਂ ਵੱਡਾ ਆਨੰਦ ਕੀ ਹੋ ਸਕਦਾ ਕਿ ਕਬੀਰ ਦਾ ਤੇ ਰਾਮ ਦਾ ਇੱਕੋ ਹੀ ਰੂਪ ਹੋ ਜੇ, ਇਤਨਾ ਇੱਕਮਿਕ ਹੋ ਗਏ ਕਬੀਰ ਜੀ। ਪਰ ਕਬੀਰ ਜੀ ਸਾਨੂੰ ਸਮਝਾਉਣ ਦੇ ਲਈ ਉਹ ਇਹ ਕਹਿ ਰਹੇ ਨੇ ਕਿ ਜਦੋਂ ਉੱਚੇ ਚੜ੍ਹ ਕੇ ਮੈਂ ਦੇਖੇ ਆ ਤਾਂ ਅੱਗ ਲੱਗੀ ਪਈ ਆ ਘਰ ਘਰ ਦੇ ਵਿੱਚ। ਹੁਣ ਇਸ ਅੱਗ ਤੋਂ ਬਚਣ ਦੇ ਲਈ ਸਲੀਕਾ ਇੱਕੋ ਹੀ ਹੈ, ਨਿਰਭੈ ਹੋਏ ਕੈ ਗੁਣ ਰਵੈ। ਦੁਨੀਆ ਦੇ ਵਿੱਚ ਵਿਚਰਦਿਆਂ ਹੋਇਆਂ ਇਹਨੂੰ ਭੈ ਦੇ ਵਿੱਚ ਚੱਲਣਾ ਪੈਣਾ ਹੈ, ਕਿਉਂਕਿ ਜਦੋਂ ਚੱਲਦੇ ਹਾਂ ਅਸੀਂ ਗੁਣਾਂ ਦੇ ਨਾਲ ਜ਼ਿੰਦਗੀ ਦੇ ਵਿੱਚ ਵਿਚਰਨਾ। ਸਾਡੇ ਕੋਲ ਔਗਣ ਨੇ, ਔਗਣਾਂ ਦੇ ਭਰੇ ਪਏ ਹਾਂ। ਕਿਸੇ ਦੇ ਔਗਣ, ਕਿਸੇ ਨੇ ਬੁਰਾ ਕੀਤਾ ਜਾਂ ਕੋਹਾਂ ਦੂਰ ਸਾਡੇ ਤੋਂ ਹੈ, ਅਸੀਂ ਬੁਰਿਆਈਆਂ ਕਰਕੇ ਉਹਦੇ ਔਗਣ ਆਪਣੇ ਦੇ ਵਿੱਚ ਲੈ ਲੈਂਦੇ ਹਾਂ। ਤੇ ਇਹਦੇ ਕਰਕੇ ਕਹਿੰਦੇ ਨਿਰਭੈ ਹੋਏ ਕੈ ਗੁਣ ਰਵੈ। ਨਿਰਭੈ ਨੇ ਹੋਣਾ ਸੀ ਕਿ ਸੁੱਖ ਮਿਲੇ ਅਤੇ ਰੱਬ ਦਾ ਸਕੂਨ ਮਿਲੇ, ਪਰ ਇਸ ਦੀ ਇਸ ਬੇਪਰਵਾਹ ਨੇ ਸੁੱਖ ਜਿਹੜੀ ਇਹਦੀ ਝੋਲੀ ਦੇ ਵਿੱਚ ਵੀ ਉਹ ਵੀ ਨੱਸ ਗਏ ਨੇ, ਉਹ ਵੀ ਦੂਰ ਹੋ ਗਏ। ਸਤਿਗੁਰੂ ਕਹਿੰਦੇ ਨਿਰਭੈ ਹੋ, ਪਰ ਰੱਬ ਦੇ ਭੈ ਦੇ ਵਿੱਚ ਚੱਲ। ਇਹ ਨਹੀਂ ਹੈ ਨਿਰਭੈ ਦਾ ਅਰਥ ਹੁੰਦਾ ਜਿਵੇਂ ਬੇਪਰਵਾਹ ਹੋ ਜਾਣਾ, ਇੱਕ ਭੈ ਹੁੰਦਾ, ਇੱਕ ਨਿਰਭੈ ਹੁੰਦਾ।
ਨਿਰਭੈ ਹੋਇਆ ਸਹੀ ਹੈ, ਇਹਦੇ ਕੋਲ ਮਾਇਆ ਆ ਗਈ, ਨਿਰਭੈ ਹੋ ਗਿਆ, ਮੈਨੂੰ ਕਿਹਦਾ ਡਰ ਹੈ? ਇਹਦਾ ਲੈਂਗੁਏਜ ਬਦਲ ਗਈ, ਇਹਦਾ ਰਹਿਣ ਸਹਿਣ ਬਦਲ ਗਿਆ, ਹਰ ਇੱਕ ਚੀਜ਼ ਖਾਣਾ ਪੀਣਾ ਬਦਲ ਗਿਆ, ਭੈ ਕਿਸੇ ਦਾ ਨਹੀਂ ਹੈ। ਹੁਣ ਕਹਿੰਦੇ ਬੇਪਰਵਾਹ ਹੈ। ਇੱਦਾਂ ਦਾ ਬੇਪਰਵਾਹ ਨਹੀਂ ਸਤਿਗੁਰੂ ਕਹਿੰਦੇ ਚਾਹੀਦਾ। ਬੇਪਰਵਾਹ ਉਹ ਹੁੰਦਾ ਜਿਹੜਾ ਦੁੱਖ ਆਵੇ ਸੁੱਖ ਆਵੇ, ਨਾ ਸੁੱਖ ਦੀ ਪਰਵਾਹ ਅਤੇ ਨਾ ਦੁੱਖ ਦੀ ਪਰਵਾਹ। ਆਸਾ ਮਨਸਾ ਸਗਲ ਤਿਆਗੈ, ਜਗ ਤੇ ਰਹੇ ਨਿਰਾਸਾ। ਜਿਹੜਾ ਆਸਾ ਮਨਸਾ ਹੀ ਤਿਆਗ ਦੇ, ਨਾ ਕੋਈ ਆਸਾ ਹੈ ਤੇ ਨਾ ਕੋਈ ਮਨਸਾ ਹੈ, ਕਿਸੇ ਪ੍ਰਕਾਰ ਦੀ ਕੋਈ ਇੱਛਾ ਨਹੀਂ ਹੈ। ਰੱਬ ਨੇ ਕਬੀਰ ਜੀ ਬਿਆਨ ਕਰਦੇ ਨੇ, ਨਰਕ ਸੁਰਗ ਤੇ ਮੈਂ ਰਹਿਓ ਸਤਿਗੁਰ ਕੇ ਪ੍ਰਸਾਦ। ਹਰ ਇੱਕ ਚੀਜ਼ ਦੀ ਚਾਹਤ ਹੈ। ਸੁੱਖ ਕੋ ਮੰਗੈ ਸਭ ਕੋ, ਦੁੱਖ ਨਾ ਮੰਗੈ ਕੋਇ। ਚਾਹਤ ਇੱਕੋ ਹੀ ਹੈ ਕਿ ਸਾਨੂੰ ਸੁੱਖ ਚਾਹੀਦਾ, ਦੁੱਖ ਕੋਈ ਨਹੀਂ ਮੰਗਦਾ। ਕਬੀਰ ਜੀ ਕਹਿੰਦੇ ਨਾ ਮੈਨੂੰ ਸਵਰਗ ਚਾਹੀਦਾ, ਨਾ ਮੈਨੂੰ ਨਰਕ ਚਾਹੀਦਾ। ਨਰਕ ਤਾਂ ਆਪਣੇ ਕਰਮਾਂ ਕਰਕੇ, ਮਾੜੀ ਸੋਚ ਵਿਚਾਰ, ਗੁਨਾਹਾਂ ਪਾਪਾਂ ਕਰਕੇ ਸਾਡੇ ਤੇ ਪੈਂਦਾ। ਕਬੀਰ ਜੀ ਕਹਿੰਦੇ ਨੇ ਨਰਕ ਤਾਂ ਕੀ ਲੈਣਾ, ਸਾਨੂੰ ਸਵਰਗ ਵੀ ਨਹੀਂ ਚਾਹੀਦਾ, ਕਿਉਂਕਿ ਇਹ ਚਾਹਤ ਹੈ, ਕੁਝ ਹੱਦ ਤੱਕ ਇਹਦੀ ਚਾਹਤ ਖਤਮ ਹੈ। ਨਰਕ ਸੁਰਗ ਤੇ ਮੈਂ ਰਹਿਓ ਸਤਿਗੁਰ ਕੇ ਪ੍ਰਸਾਦ। ਇਹਨਾਂ ਨਰਕ ਸੁਰਗ ਤੋਂ ਮੈਂ ਵੱਖਰਾ ਨਿਰਲੇਪ ਹਾਂ, ਨਾ ਮੈਨੂੰ ਸਵਰਗ ਦੀ ਚਾਹ ਅਤੇ ਨਾ ਮੈਨੂੰ ਡਰ ਹੈ ਨਰਕ ਦਾ, ਕਿਉਂਕਿ ਉੱਥੇ ਇੱਕ ਅਵਸਥਾ ਬਣਦੀ ਹੈ ਜੋ ਕਬੀਰ ਜੀ ਬਿਆਨ ਕਰਦੇ ਨੇ। ਜਿਸ ਤਰ੍ਹਾਂ ਭਗਤ ਰਵਿਦਾਸ ਜੀਆਂ ਦਾ ਸ਼ਬਦ ਹੈ, ਬੇਗਮਪੁਰਾ ਸ਼ਹਿਰ ਕੋ ਨਾਹੋ, ਦੂਖ ਅੰਦੋਹੋ ਨਹੀਂ ਤੇ ਹੇਠਾਂ। ਬੇਗਮਪੁਰਾ ਫਿਰ ਇੱਕ ਐਦਾਂ ਦੀ ਅਵਸਥਾ ਬਣ ਜਾਂਦੀ ਹੈ ਜਿਹਨੂੰ ਬੇਗਮਪੁਰਾ ਕਹਿੰਦੇ ਨੇ। ਬਾਹਰ ਦਾ ਕੋਈ ਦੇਸ਼, ਬਾਹਰ ਦਾ ਕੋਈ ਨਗਰ, ਬਾਹਰ ਦੀ ਕੋਈ ਪ੍ਰਾਂਤ ਨਹੀਂ ਹੈ ਇਹ। ਬੇਗਮਪੁਰਾ ਇੱਕ ਅੰਦਰ ਦੀ ਅਵਸਥਾ ਹੈ ਜਿੱਥੇ ਕੋਈ ਗਮ ਨਾ ਹੋਵੇ, ਜਿੱਥੇ ਕੋਈ ਦੁੱਖ ਨਾ ਹੋ, ਨਾ ਦੁੱਖ ਪ੍ਰਭਾਵ ਪਾਉਂਦਾ, ਨਾ ਸੁੱਖ ਪਾਉਂਦਾ, ਅਤੇ ਨਾ ਇਹ ਜ਼ਿੰਦਗੀ ਦੇ ਸਮੇਂ ਨੇ ਇਹਨੇ ਪ੍ਰਭਾਵ ਪਾਉਣਾ ਕਿਸੇ ਤਰੀਕੇ ਦਾ। ਉਚਾਈਆਂ 'ਤੇ ਗਿਆ, ਭਾਵੇਂ ਕੁੱਲੀ ਦੇ ਵਿੱਚ ਬੈਠਾ ਹੈ, ਭਾਵੇਂ ਮਹਿਲਾਂ ਦੇ ਵਿੱਚ ਚਲਿਆ ਗਿਆ, ਫਿਰ ਵੀ ਆਨੰਦ ਦੇ ਵਿੱਚ ਹੈ। ਉਹਨੂੰ ਕਹਿੰਦੇ ਨੇ ਬੇਗਮਪੁਰਾ। ਕਿਹਨਾਂ ਨੇ ਬਣਾਇਆ ਇੱਦਾਂ ਦੀ ਅਵਸਥਾ? ਰਵਿਦਾਸ ਜੀ ਬਿਆਨ ਕਰਦੇ ਨੇ। ਹੁਣ ਰਵਿਦਾਸ ਜੀਆਂ ਦੇ ਕੋਲ ਜੋ ਇੱਦਾਂ ਦੀ ਅਵਸਥਾ ਹੈ, ਰੱਬ ਵੀ ਪਰਖ ਕਰਨ ਦੇ ਲਈ ਆਉਂਦਾ ਸੀ। ਉਹਨਾਂ ਨੂੰ ਵੱਟੀ ਦੇ ਕੇ ਗਏ ਸੀ ਪਰਸ ਦੀ, ਕਹਿੰਦੇ ਇਹਨੂੰ ਘਸਾ ਲਿਓ ਤੇ ਮਾਲਾ ਮਾਲ ਹੋ ਜਾਓਗੇ, ਇਹ ਜਿਹੜੀ ਛੰਨ ਪਾਈ ਹੈ ਇੱਥੇ ਤੁਹਾਡਾ ਸਭ ਤੋਂ ਵੱਡਾ ਮਹਿਲ ਹੋਣਾ ਹੈ। ਲੋਕ ਕਾਂਸ਼ੀ ਦੇ, ਬਨਾਰਸ ਦੇ ਤੁਹਾਨੂੰ ਵੇਖਣ ਆਉਣਗੇ ਕਿਤਨਾ ਵੱਡਾ ਮਹਿਲ ਪਾਇਆ ਜੀ। ਲੋਹੇ 'ਤੇ ਘਸਾਈ ਜਾਓ ਅਤੇ ਸੋਨਾ ਬਣਾਈ ਜਾਓ, ਜਿੰਨਾ ਮਰਜ਼ੀ ਬਣਾ ਸਕਦੇ ਹੋ। ਰਵਿਦਾਸ ਜੀ ਕਹਿੰਦੇ ਸੱਤ ਬਚਨ। ਉਹ ਕਹਿੰਦੇ ਕਿੱਥੇ ਰੱਖਾਂ? ਉਹ ਛੰਨ ਦੇ ਕਹਿੰਦੇ ਉੱਤੇ ਰੱਖ ਦੇ। ਛੰਨ ਪਾਈ ਸੀ।
ਤਾਂ ਲੰਮ ਸਮਾਂ ਹੋਇਆ, ਲੰਮੇ ਸਮੇਂ ਬਾਅਦ ਆਇਆ, ਕਹਿੰਦੇ ਵੇਖੀ ਹੁਣ ਤਾਂ ਬਹੁਤ ਵੱਡਾ ਇਹਦਾ ਮਹਿਲ ਮਾੜੀ ਹੋਣਾ। ਜਦੋਂ ਆਇਆ ਕਬੀਰ ਜੀ, ਉਹੀ ਛੰਨ, ਉਹੀ ਜਿੱਥੇ ਜੁੱਤੀਆਂ ਗੰਢਦੇ ਨੇ ਉਸੇ ਟਿਕਾਣੇ 'ਤੇ ਬੈਠਾ। ਉਹ ਹੈਰਾਨ ਰਹਿ ਗਿਆ, ਰੱਬ ਵੀ ਹੈਰਾਨ ਰਹਿ ਗਿਆ। ਕਹਿੰਦੇ ਤੁਹਾਨੂੰ ਦੇ ਕੇ ਗਏ ਸੀ। ਕਹਿੰਦੇ ਇਹਦੇ ਨਾਲ ਕੀ ਕਰਨਾ, ਇਹਦੇ ਨਾਲ ਤੂੰ ਮਾਲਾ ਮਾਲ ਹੋ ਜਾਏਗਾ, ਇਹਦੇ ਨਾਲ ਤੇਰੇ ਮਹਿਲ ਮਾੜੀਆਂ ਆ ਜਾਣਗੀਆਂ। ਕਵੀ ਰਵਿਦਾਸ ਜੀ ਕਹਿੰਦੇ ਨੇ ਜਿਨ੍ਹਾਂ ਦੇ ਕੋਲ ਮਹਿਲ ਮਾੜੀਆਂ ਨੇ ਮੈਂ ਉਹਨਾਂ ਨੂੰ ਰੋਂਦਿਆਂ ਵੇਖਿਆ, ਦਰ ਦਰ ਦੀਆਂ ਠੋਕਰਾਂ ਖਾਂਦਿਆਂ ਵੇਖਿਆ। ਜਿਨ੍ਹਾਂ ਦੇ ਕੋਲ ਮਾਇਆ ਹੈ ਤਾਂ ਉਹਨਾਂ ਨੂੰ ਮੈਂ ਰੋਂਦਿਆਂ ਵੇਖਿਆ।
ਮਨ ਚੌ
ਜਾਂ ਤਾਂ ਬਿਆਨ ਕਰੋ ਮਹਿਲ ਮਾੜੀ ਪੈ ਗਈ ਕਿ ਤੈਨੂੰ ਕੋਈ ਪ੍ਰਭਾਵ ਨਹੀਂ ਤੇਰੇ ਤੇ, ਜਿਵੇਂ ਹੁਣ ਆਨੰਦ ਹੈ ਇਹ ਆਨੰਦ ਤੇਰਾ ਬਰਕਰਾਰ ਰਹੇਗਾ। ਮਾਇਆ ਆ ਗਈ, ਇਹ ਸਕੂਨ ਮੇਰੇ ਆਨੰਦ ਤੱਕ ਕੋਈ ਕਿਸੇ ਦੀ ਅਵਸਥਾ ਨਹੀਂ ਹੋਣੀ, ਮੇਰੀ ਅਵਸਥਾ ਬਣੀ ਰਹਿਣੀ ਹੈ।
ਰਵਿਦਾਸ
ਉਹ ਰੱਬ ਜੀ ਕਹਿੰਦੇ ਨੇ ਇਹ ਤਾਂ ਅਵਸਥਾ ਤੈਂ ਬਣਾਉਣੀ ਹੈ। ਉਹ ਕਹਿੰਦੇ ਲਾਜ਼ਮੀ ਹੈ, ਜਿਉਂ-ਜਿਉਂ ਇਨਸਾਨ ਦਾ ਇਹ ਬਾਹਰ ਦਾ ਵੱਧਦਾ ਨਾ, ਅੰਦਰ ਦਾ ਵੀ ਵੱਧਦਾ ਜਾਂਦਾ। ਆ ਵੀ ਆ ਜੇ ਮੇਰੇ ਕੋਲ, ਲਾਲਚ ਹੋ ਜਾਂਦਾ, ਆ ਵੀ ਮੇਰੇ ਕੋਲ ਆ ਜੇ। ਪਰ ਰਵਿਦਾਸ ਜੀਆਂ ਨੇ ਉਹਨਾਂ ਦੇ ਲਈ ਬਿਆਨ ਕੀਤਾ ਜਿਨ੍ਹਾਂ ਦੇ ਅੰਦਰ ਲਾਲਚ ਹੈ। ਮਾਇਆ ਕੋਈ ਮਾੜੀ ਨਹੀਂ ਹੈ, ਮਹਿਲ ਕੋਈ ਮਾੜਾ ਨਹੀਂ ਹੈ, ਪਰ ਜਦੋਂ ਮੈਂ ਈਗੋ ਆ ਜਾਂਦੀ ਹੈ ਨਾ, ਉਹ ਮਾੜੀ ਹੈ। ਈਗੋ ਨੇ, ਸਾਡੇ ਹੰਕਾਰ ਨੇ ਘਰਾਂ ਦੇ ਘਰ ਬਰਬਾਦ ਕੀਤੇ ਨੇ, ਪਰਿਵਾਰਾਂ ਦੇ ਪਰਿਵਾਰ ਉਜਾੜੇ ਨੇ। ਇਹਦੇ ਕਰਕੇ ਸਤਿਕਾਰਯੋਗ ਰਵਿਦਾਸ ਜੀ ਕਹਿੰਦੇ ਨੇ ਰੱਬ ਜੀ ਸਾਨੂੰ ਇਸੇ ਅਵਸਥਾ ਦੇ ਵਿੱਚ ਸਕੂਨ ਹੈ, ਫਿਰ ਡਰ ਰਹਿਣਾ ਮਾਇਆ ਦਾ, ਬਹੁਤੀ ਮਾਇਆ, ਅਨੇਕਾਂ ਪ੍ਰਕਾਰ ਦਾ ਡਰ ਹੁੰਦਾ ਹੈ। ਤਾਂ ਫਿਰ ਜਦੋਂ ਮਾਇਆ ਆਉਂਦੀ ਹੈ ਲਾਲਚ ਵੀ ਵੱਧਦਾ। ਰਵਿਦਾਸ ਜੀ ਕਹਿੰਦੇ ਜਿਹੜਾ ਸਕੂਨ ਤੁਸੀਂ ਕਹਿੰਦੇ ਹੋ ਮਹਾਤਮਾ ਜੀ, ਤਾਂ ਉਹ ਸਕੂਨ ਅੱਜ ਮੈਨੂੰ ਹੈ, ਮੇਰੀ ਛੰਨ ਦੇ ਵਿੱਚ ਹੈ। ਬਹੁਤਾ ਮਹਿਲ ਮਾੜੀ ਮੇਰੇ ਕੋਲ ਨਹੀਂ, ਪਰ ਸਕੂਨ ਹੈ। ਬਹੁਤੀ ਮਾਇਆ ਵੀ ਨਹੀਂ ਹੈ, ਪਰ ਅੰਤਾਂ ਦਾ ਸਕੂਨ ਹੈ ਮੇਰੇ ਕੋਲ। ਰੱਬ ਨੇ ਕਦੇ ਰਵਾਇਆ ਨਹੀਂ ਹੈ, ਜਿਵੇਂ ਮਹਿਲ ਮਾੜੀਆਂ ਵਾਲੇ ਮਾਇਆ ਵਾਲੇ ਰੋਂਦੇ ਨੇ। ਕੋਈ ਧੀਆਂ ਪੁੱਤਰਾਂ ਤੋਂ ਦੁਖੀ ਹੈ, ਕੋਈ ਇਸ ਮਾਇਆ ਤੋਂ ਦੁਖੀ ਹੈ, ਕੋਈ ਕਿੱਦਾਂ ਦੁਖੀ ਹੈ। ਕਿਉਂਕਿ ਜਿਤਨੀ ਵੱਡੀ ਇਹਦੀ ਚਾਹਤ ਹੁੰਦੀ ਹੈ ਪਾਉਣ ਦੀ, ਉਤਨਾ ਵੱਡਾ ਦੁੱਖ ਵੀ ਹੈ। ਹੁਣ ਇਹਨੇ ਜੋ ਵੀ ਇਹਦੀ ਕਿਰਤਕਾਰ ਚੱਲਦੀ ਹੈ, ਹੁਣ ਜੇ ਮਹਿਲ ਮਾੜੀ ਵੱਡਾ, ਮਾਇਆ ਵੱਡੀ ਹੈ, ਲਾਜ਼ਮੀ ਉਹਦਾ ਦਾਇਰਾ ਵੀ ਵੱਡਾ ਹੋਣਾ ਕਿਰਤਕਾਰ ਦਾ, ਕਿ ਉਹਨੂੰ ਮੈਨੂੰ ਇਤਨਾ ਲਾਭ ਹੋਣਾ ਜਾਂ ਮੈਂ ਇਤਨੀ ਕਿਰਤ ਕਮਾਈ ਕਰਾਂਗਾ। ਹੁਣ ਜਿਤਨਾ ਲਾਸ ਹੋਣਾ ਉਹਦੇ ਨਾਲ ਦੁੱਖ ਵੀ ਹੋਣਾ। ਹਾਂ, ਸਤਿਗੁਰੂ ਇਸ ਗੱਲ ਦਾ ਦਾਅਵਾ ਜ਼ਰੂਰ ਕਰਦੇ ਨੇ ਕਿ ਦਸਾਂ ਨਹੁੰ ਦੀ ਕਿਰਤ ਵਾਲਿਆਂ 'ਤੇ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦਾ ਹੱਥ ਰਵੇਗਾ, ਤਾਂ ਉਹਨੂੰ ਘਾਟਾ ਤਾਂ ਕੀ ਉਹਨਾਂ ਦੇ ਵੱਲ ਤੱਤੀ ਵਾ ਵੀ ਨਹੀਂ ਲੱਗੇਗੀ।
ਇਤਨੀ ਸਤਿਗੁਰੂ ਜ਼ਰੂਰ ਗੁਰੂ ਨਾਨਕ ਦੇਵ ਮਹਾਰਾਜ ਜੀ ਕਿਰਪਾ ਕਰਦੇ। ਨੀਚਾ ਅੰਦਰ ਨੀਚ ਜਾਤ, ਨੀਚੀ ਹੂੰ ਅਤ ਨੀਚ, ਨਾਨਕ ਤਿਨ ਕੈ ਸੰਗ ਸਾਥ, ਵੱਡਿਆਂ ਸਿਉ ਕਿਆ ਰੀਸ। ਇੱਥੇ ਮਾਇਆ ਦੀ ਗੱਲ ਨਹੀਂ, ਇੱਥੇ ਜਿਹੜੀ ਮਹਿਲ ਮਾੜੀ ਦੀ ਗੱਲ ਨਹੀਂ, ਸਾਡੀ ਅੰਦਰ ਦੀ ਅਵਸਥਾ ਦੀ ਗੱਲ ਹੈ। ਭਾਵੇਂ ਮਹਿਲ ਮਾੜੀ ਦੇ ਵਿੱਚ ਹੈ, ਪਰ ਆਪਣੀ ਅੰਦਰ ਦੀ ਅਵਸਥਾ ਨੂੰ ਇਤਨੀ ਨੀਵੀਂ ਰੱਖ ਕਿ ਜਿਹੜਾ ਵੀ ਤੇਰੇ ਕੋਲ ਆਵੇ ਮਾਣ ਮਹਿਸੂਸ ਕਰੇ ਕਿ ਮੇਰਾ ਆਪਣਾ ਹੀ ਹੈ। ਤੇਰੇ ਕੋਲ ਰੁਤਬਾ ਹੈ, ਈਗੋ ਦੇ ਵਿੱਚ ਨਾ ਆਈ, ਤੇਰੇ ਕੋਲ ਮਾਇਆ ਹੈ, ਹੰਕਾਰ ਦੇ ਵਿੱਚ ਨਾ ਆਈ। ਬਸ ਦੁਨੀਆ ਵਾਲੇ ਤੇਰੇ ਕੋਲ ਮਾਣ ਮਹਿਸੂਸ ਕਰਨ ਕਿ ਹਾਂ, ਇਹ ਮਿੱਤਰ ਪਿਆਰਾ ਹੈ, ਇਹ ਮੇਰਾ ਮਿੱਤਰ ਹੈ, ਇਹ ਮੇਰਾ ਭਰਾ ਹੈ। ਤਾਂ ਇਹਦੇ ਕਰਕੇ ਸਤਿਕਾਰਯੋਗ ਭਗਤ ਕਬੀਰ ਜੀ ਕਹਿੰਦੇ ਨੇ ਕਿ ਜਿਹੜਾ ਦੁਨੀਆ ਦੇ ਵਿੱਚ ਹੈ ਨਾ, ਅਜਿਹਾ ਕੋਈ ਵਿਰਲਾ ਹੀ ਮਨੁੱਖ ਹੁੰਦਾ ਜੋ ਦੁਨਿਆਵੀ ਸੁੱਖਾਂ ਤੋਂ ਬੇਪਰਵਾਹ ਰਹੇ ਤੇ ਸੁੱਖ ਮਿਲੇ ਭਾਵੇਂ ਦੁੱਖ ਮਿਲੇ ਕੋਈ ਚਾਹਤ ਨਹੀਂ ਹੈ। ਉਹਨੂੰ ਕਹਿੰਦੇ ਨੇ ਬੇਪਰਵਾਹ। ਨਿਰਭੈ ਹੋਏ ਕੈ ਗੁਣ ਰਵੈ, ਜਤ ਵੇਖੋ ਤਤ ਸੋਏ। ਹੁਣ ਜਦੋਂ ਨਿਰਭੈ ਹੋ ਗਿਆ, ਬੇਪਰਵਾਹ ਹੋ ਗਿਆ, ਫਿਰ ਰੱਬ ਜੀ ਕਣ ਕਣ ਦੇ ਵਿੱਚ ਦਿਸਦੇ ਨੇ, ਰੱਬ ਜੀ ਮਹਿਸੂਸ ਹੁੰਦੇ ਨੇ। ਅੱਜ ਇਹਨੇ ਪੂਰੀ ਦੁਨੀਆ ਤੇ ਤੀਰਥਾਂ ਦੇ ਰਟਨ ਕੀਤੇ, ਇਹਨੇ ਬੜਾ ਗ੍ਰੰਥ ਪੜ੍ਹੇ ਨੇ, ਬੜਾ ਅਧਿਐਨ ਕੀਤਾ, ਪਰ ਖਿੰਨ ਮਾਤਰ ਵੀ ਰੱਬ ਦੀ ਜਿਹੜੀ ਅਨੁਭਵ ਨਹੀਂ ਹੋਇਆ, ਰੱਬ ਦੀ ਖੁਸ਼ੀ, ਰੱਬ ਦਾ ਆਨੰਦ ਨਹੀਂ ਮਿਲਿਆ। ਲੱਖਾਂ ਯਤਨ ਕੀਤੇ ਨੇ, ਪਰ ਜਦੋਂ ਅਵਸਥਾ ਕਬੀਰ ਜੀ ਕਹਿੰਦੇ ਨੇ ਇੱਦਾਂ ਦੀ ਬਣਾ ਲਈ, ਕਬੀਰ ਮੇਰੀ ਸਿਮਰਣੀ ਰਸਨਾ ਉੱਪਰ ਰਾਮ। ਸਿਮਰਣੀ ਇਹਨੇ ਬਣਾ ਲਈ ਆਪਣੀ ਜ਼ਬਾਨ, ਤਾਂ ਫਿਰ ਉਦੋਂ ਆਨੰਦ, ਉਦੋਂ ਖੁਸ਼ੀਆਂ ਬਣਦੀਆਂ ਨੇ, ਉਦੋਂ ਖੇੜਾ ਬਣਦਾ। ਤਾਂ ਸਤਿਗੁਰੂ ਕਹਿੰਦੇ ਨੇ ਹੁਣ ਜਿੱਥੇ ਮਰਜ਼ੀ ਜਾ, ਤਾਂ ਪਹਿਲਾਂ ਤੱਤੀ ਵਾ ਤੇਰੇ ਵੱਲ ਨਹੀਂ ਆਣ ਦੇਵਾਂਗੇ, ਜੋ ਕੁਝ ਸੋਚੇਂਗਾ, ਜੋ ਤੁਧ ਕਰੇਗਾ, ਸਤਿਗੁਰੂ ਕਹਿੰਦੇ ਤੇਰੇ ਵਾਰੇ ਨਿਆਰੇ ਹੋਣਗੇ। ਇੱਕ ਗੱਲ ਇਹ ਸਤਿਗੁਰੂ ਬਿਆਨ ਕਰਦੇ ਨੇ, ਭਗਤਾ ਤੈਸੈ ਸਾਰੀਆ ਜੋੜ ਕਦੇ ਨਾ ਆਇਆ। ਇਹ ਵੀ ਤੂੰ ਭੁਲੇਖਾ ਨਾ ਖਾ ਲਈ ਕਿ ਤੇਰੇ ਦੁਨੀਆ ਤੇ ਚੱਲੇ ਵਿਖਾਵੇ ਬੜੇ ਨੇ। ਦੁਨੀਆ ਵਾਲਾ ਦੁਨੀਆ ਨੂੰ ਵੇਖਦਾ, ਰੱਬ ਵਾਲਾ ਰੱਬ ਨੂੰ ਵੇਖਦਾ। ਕਿਉਂਕਿ ਦੁਨੀਆ ਵਾਲੇ ਨੇ ਵੇਖਣਾ ਇਹਦੇ ਕੋਲ ਰੁਤਬਾ ਹੈ, ਉਹਦੀ ਉਹ ਚਾਪਲੂਸੀ ਕਰੇਗਾ। ਰੱਬ ਵਾਲਾ ਸਿਰਫ ਰੱਬ ਦੀ ਕਰੇਗਾ। ਭਾਵੇਂ ਮਾਇਆ ਧਨਵਾਨ ਹੈ, ਭਾਵੇਂ ਰੁਤਬਿਆਂ ਵਾਲਾ, ਜੇ ਉਹਦੇ ਵਿੱਚ ਔਗਣ ਹੈ, ਰੱਬ ਦੇ ਪਿਆਰੇ ਨੇ ਕਹਿ ਦੇਣਾ ਤੇਰੇ ਦੇ ਵਿੱਚ ਆਹ ਕਮੀ ਹੈ, ਤੇਰੇ ਦੇ ਵਿੱਚ ਆਹ ਔਗਣ ਹੈ। ਤਾਂ ਕਰਕੇ ਜੋੜ ਨਹੀਂ ਬਣਦਾ ਰੱਬ ਦੇ ਪਿਆਰਿਆਂ ਦਾ ਦੁਨੀਆ ਵਾਲਿਆਂ ਦੇ ਨਾਲ। ਲੋਕ ਮੈਨੂੰ ਸਲਾਮਾਂ ਕਰਦੇ ਨੇ, ਇਹ ਮੇਰੇ ਵਿੱਚ ਕਮੀਆਂ ਕੱਢਦਾ, ਤਾਂ ਹੀ ਨਹੀਂ ਬਣਦਾ ਜੋੜ। ਹੁਣ ਜਿਹੜਾ ਆਪਣੇ ਜ਼ਿੰਦਗੀ ਦੇ ਵਿੱਚ ਮਸਤ ਹੈ, ਦੂਜੇ ਨੇ ਕੀ ਲੈਣਾ? ਤਾਂ ਜਦੋਂ ਰੱਬ ਦਾ ਪਿਆਰਾ ਔਗਣ ਕੱਢਦਾ ਕਿ ਤੇਰੇ ਮਾਇਆ ਤੈਨੂੰ ਮੁਬਾਰਕ, ਤੇਰੇ ਰੁਤਬੇ ਤੈਨੂੰ ਮੁਬਾਰਕ, ਪਰ ਤੇਰੇ ਇਸ ਔਗਣ ਦਾ ਦੂਜੇ ਨੂੰ ਨੁਕਸਾਨ ਹੋ ਰਿਹਾ, ਜਿਹੜਾ ਤੇਰੇ ਅੰਦਰ ਔਗਣ ਹੈ। ਬੋਲਣ ਦਾ ਤਰੀਕਾ ਬਦਲ ਜਾਂਦਾ ਹੈ, ਜ਼ਿੰਦਗੀ ਦਾ ਤੌਰ ਤਰੀਕਾ ਬਦਲ ਜਾਂਦਾ, ਹਰ ਇੱਕ ਤੌਰ ਤਰੀਕਾ ਬਦਲਦਾ ਜਦੋਂ ਈਗੋ ਆ ਜਾਂਦੀ ਹੈ, ਹੰਕਾਰ ਆ ਜਾਂਦੀ ਹੈ, ਬੋਲੀ ਬਦਲ ਗਈ, ਸਭ ਕੁਝ ਬਦਲ ਗਿਆ। ਤਾਂ ਇਹਦੇ ਕਰਕੇ ਕਹਿੰਦੇ ਨੇ ਨਿਰਭੈ ਹੋ, ਬੇਪਰਵਾਹ ਹੋ। ਬੇਪਰਵਾਹ ਦਾ ਭਾਵ ਦੁਨੀਆ ਦੇ ਵਿੱਚ ਰੱਬ ਨੇ ਬੜੇ ਰੁਤਬੇ ਬਣਾਏ ਨੇ, ਤਾਂ ਜਿਹੜਾ ਰੁਤਬਾ ਰੱਬ ਨੇ ਤੈਨੂੰ ਦੇਣਾ, ਉਹ ਸਾਰੇ ਰੁਤਬਾ ਵਾਲੇ ਤੈਨੂੰ ਸਲਾਮਾਂ ਕਰਨਗੇ। ਪੂਰੀ ਦੁਨੀਆ ਤੈਨੂੰ ਸਲਾਮ ਕਰੇਗੀ ਤਾਂ ਉਦੋਂ ਕਰੇਗੀ ਜਦੋਂ ਤੂੰ ਬੇਪਰਵਾਹ ਹੋਵੇਂ। ਨਾ ਸੁੱਖ ਦੀ ਚਾਹਤ, ਨਾ ਰੁਤਬਿਆਂ ਦੀ ਚਾਹਤ, ਬਸ ਰੱਬ ਦੀ ਚਾਹਤ ਹੈ। ਜਦੋਂ ਰੱਬ ਮਿਲ ਜੇ ਲਾਜ਼ਮੀ ਹੈ, ਫਿਰ ਆਪਣੇ ਪਿਆਰਿਆਂ ਦੀ ਵਡਿਆਈ ਰੱਬ ਆਪ ਕਰਾਉਂਦਾ ਹੈ। ਮੇਰਾ ਮੁਝ ਮੈਂ ਕਿਛ ਨਹੀਂ, ਜੋ ਕਿਛ ਹੈ ਸੋ ਤੇਰਾ, ਤੇਰਾ ਤੁਝ ਕੋ ਸੌਂਪਤੇ ਕਿਆ ਲਾਗੈ ਮੇਰਾ। ਕਿ ਜਿਹੜਾ ਕੁਝ ਹੈ ਤੁਹਾਡਾ ਹੈ ਅਤੇ ਮੇਰਾ ਕੀ ਹੈ। ਹੁਣ ਜਿਹੜਾ ਰੱਬ ਨੇ ਦੇਣਾ ਸੰਗਤ ਜੀ, ਫਿਰ ਉਹ ਤਾਂ ਸਦੀਵੀ ਹੈ। ਤਾਂ ਕਬੀਰ ਜੀ ਕਹਿੰਦੇ ਨੇ ਲੋਕਾਂ ਨੇ ਉਸ ਸਮੇਂ ਭੰਡੇਰਾ ਜਿਹੜਾ ਢੰਡੋਰਾ ਪਿਟਾ ਦਿੱਤਾ, ਕਬੀਰ ਦੇ ਘਰ ਭੋਜਨ ਹੈ, ਕਬੀਰ ਦੇ ਘਰ ਜੱਗ ਹੈ, ਕਬੀਰ ਦੇ ਘਰ ਭੰਡਾਰਾ ਹੈ, ਇੱਦਾਂ। ਹੁਣ ਕਬੀਰ ਦਾ ਜਿਹੜਾ ਅਵਸਥਾ ਸੀ ਉਹ ਆਰਥਿਕ ਪੱਖੋਂ ਕਮਜ਼ੋਰ ਸੀ, ਉਹਨਾਂ ਦਾ ਆਪਣਾ ਜਿਹੜਾ ਘਰ ਦਾ ਖਰਚਾ ਮਸਾਂ ਚੱਲਦਾ ਸੀ। ਪਰ ਜਿਨ੍ਹਾਂ ਨੂੰ ਨਫ਼ਰਤ ਸੀ ਕਬੀਰ ਦੀਆਂ ਦੇ ਨਾਲ, ਉਹਨਾਂ ਨੇ ਇਹਦਾ ਢੰਡੋਰਾ ਪਟਾ ਦਿੱਤਾ। ਜਿਹੜੇ ਸਾਧੂ ਮਹਾਤਮਾ ਸੀ ਉਹ ਆ ਗਏ। ਉਹਨਾਂ ਸਮਿਆਂ ਦੇ ਵਿੱਚ ਜਦੋਂ ਜੱਗ ਹੁੰਦਾ, ਉਹਨਾਂ ਦਾ ਚੰਗੇ ਚੰਗੇ ਵਸਤਰ ਸੋਹਣੇ ਅਤੇ ਚੰਗਾ ਉਹਨਾਂ ਨੂੰ ਮਾਇਆ ਦਿੰਦੇ ਸੀ ਅਤੇ ਉਹਨਾਂ ਦਾ ਅਦਬ ਸਤਿਕਾਰ ਕਰਦੇ ਸੀ। ਮਹਾਤਮਾ ਸਾਧੂਆਂ ਦਾ ਜੱਗ ਦੇ ਵਿੱਚ ਬੁਲਾਇਆ ਜਾਂਦਾ ਸੀ। ਸਾਧੂ ਮਹਾਤਮਾ ਆ ਗਏ, ਆਪਣੇ ਸਮੇਂ 'ਤੇ ਆ ਗਏ ਕਿ ਕਬੀਰ ਜੀਆਂ ਨੇ ਸੱਦੇ ਆ। ਸਾਧੂ ਮਹਾਤਮਾ ਦੇ ਕਿਸੇ ਜਾਤ ਦੇ ਨਾਲ, ਕਿਸੇ ਫਿਰਕੇ ਦੇ ਨਾਲ ਕੋਈ ਮਤਲਬ ਨਹੀਂ ਹੁੰਦਾ, ਕਿਉਂਕਿ ਜੇ ਇੱਥੇ ਵੇਖਿਆ ਜਾਵੇ ਤਾਂ ਕਬੀਰ ਜੀ ਆਰਥਿਕ ਪੱਖੋਂ ਕਮਜ਼ੋਰ ਨੇ, ਛੰਨ ਪਈ ਹੈ, ਤਾਂ ਉਹ ਦੇਖ ਕੇ ਵਾਪਸ ਹੋ ਜਾਂਦੇ ਕਿ ਇਹਦੀ ਛੰਨ ਹੈ, ਕੀ ਭੋਜਨ ਛਕਾਵੇਗਾ। ਪਰ ਉਹ ਬਹਿ ਗਏ ਤੱਪੜਾਂ 'ਤੇ। ਕਬੀਰ ਜੀ ਬਾਹਰ ਜਾ ਕੇ ਬਹਿ ਗਏ ਕਿ ਮੇਰੀ ਬੇਇੱਜ਼ਤੀ ਹੋਣੀ ਹੈ। ਪਰ ਉਸ ਸਮੇਂ ਰੱਬ ਨੇ ਜੋ ਲੀਲਾ ਕੀਤੀ ਹੈ, ਰੱਬ ਨੇ ਆਪ ਕਬੀਰ ਜੀ ਦਾ ਰੂਪ ਧਾਰਨ ਕਰਕੇ ਸਾਰਿਆਂ ਦੀ ਖਿਦਮਤ ਕੀਤੀ ਹੈ। ਲੰਗਰ ਐਦਾਂ ਦਾ ਤਿਆਰ ਹੋਇਆ, ਰੱਬ ਨੇ ਕੀਤਾ, ਤੇ ਭਾਂਡਾ ਰੱਖਿਆ, ਉੱਤੇ ਚਾਦਰ ਪਾਈ, ਤਾਂ ਕਹਿੰਦੇ ਇਹਨੂੰ ਵੇਖਣਾ ਨਹੀਂ ਹੈ, ਬਸ ਇਹਦੇ ਵਿੱਚੋਂ ਹੱਥ ਪਾਓ, ਜੋ ਮਰਜ਼ੀ ਕੱਢੋ। ਇਹ ਜੀਵਨ ਦੀ, ਕਬੀਰ ਜੀਆਂ ਦੇ ਜੀਵਨ ਦਾ ਰੱਬ ਨੇ ਜੋ ਲੀਲਾ ਕੀਤੀ ਹੈ। ਪਰਿਵਾਰ ਵਾਲੇ ਬੜੇ ਹੈਰਾਨ ਸਾਰੇ, ਲੋਈ ਉਹਦੇ ਬੱਚੇ ਦੋਵੇਂ, ਦੁਨੀਆ ਵਾਲੇ ਹੈਰਾਨ ਨੇ। ਤਾਂ ਜਦੋਂ ਛਕਦੇ ਨੇ ਕਿ ਇੱਦਾਂ ਦਾ ਭੋਜਨ ਰੱਬ ਆਪ ਛਕਾਵੇ, ਕਿਤਨੇ ਚੰਗੇ ਭਾਗ ਹੋਣਗੇ। ਪਰ ਬਦਕਿਸਮਤੀ ਉਹਨਾਂ ਦੀ, ਉਹ ਨਜ਼ਰਾਂ ਦੇ ਨਾਲ ਵੇਖ ਨਹੀਂ ਰਹੇ। ਕਬੀਰ ਜੀ ਗੰਗਾ ਦੇ ਤੱਟ 'ਤੇ ਬੈਠੇ ਸੀ, ਉਧਰ ਰੱਬ ਨੇ ਲੋਕਾਂ ਦੀ ਖਿਦਮਤ ਕੀਤੀ। ਬਸ ਹੁਣ ਇੱਕੋ ਹੀ ਗੱਲ ਚੱਲਦੀ ਹੈ, ਧੰਨ ਕਬੀਰ, ਧੰਨ ਕਬੀਰ।
ਧੰਨਤਾ ਦੇ ਯੋਗ ਬਣਾ ਦਿੱਤਾ ਕਬੀਰ ਨੂੰ। ਅਤੇ ਜਿਹੜਾ ਵੀ ਕੋਈ ਛਕ ਕੇ ਜਾਂਦਾ ਤਾਂ ਉਹ ਸ਼ੁਕਰਾਨਾ ਕਰਕੇ ਜਾਂਦਾ। ਅੱਜ ਇੱਦਾਂ ਦਾ ਭੋਜਨ, ਜਿਹੜਾ ਸਵਾਦ ਇੱਦਾਂ ਦਾ ਟੇਸਟ ਸੀ ਇਸ ਭੋਜਨ ਦਾ, ਅੱਜ ਤੱਕ ਛਕਿਆ ਨਹੀਂ ਹੈ। ਕਿਹਨੇ ਬਣਾਇਆ, ਕਿੱਥੋਂ ਤਿਆਰ ਕਰਵਾਇਆ? ਕਬੀਰ ਜੀ ਕਹਿੰਦੇ ਅਸੀਂ ਕੀਤਾ, ਸਾਡੇ ਕੋਲ ਕਿਹੜੀ ਅਵਸਥਾ? ਹਾਲਾਂਕਿ ਰੱਬ ਹੈ, ਉਹ ਕਹਿੰਦਾ ਅਸੀਂ ਇਹ ਤਿਆਰ ਕੀਤਾ। ਮਤਲਬ ਇੱਦਾਂ ਦੀ ਵਡਿਆਈ ਰੱਬ ਨੇ ਦਿੱਤੀ ਹੈ। ਕਬੀਰ ਨੂੰ ਪਤਾ ਵੀ ਨਹੀਂ, ਉਹ ਤੱਟ 'ਤੇ ਬੈਠੇ। ਜਦੋਂ ਘਰ ਆਏ ਨੇ, ਘਰ ਆ ਕੇ ਘਰ ਵਾਲੀ ਨੂੰ ਦੱਸਿਆ, ਭਗਵਾਨ ਨੇ ਮੈਨੂੰ ਨਹੀਂ ਪਤਾ ਕੀ ਕੁਝ ਵਰਤਿਆ, ਮੈਂ ਤਾਂ ਤੱਟ 'ਤੇ ਬੈਠਾ ਸੀ। ਤਾਂ ਲੋਈ ਕਹਿੰਦੀ, ਸੁਆਮੀ ਜੀ ਤੁਸੀਂ ਸੀ ਬਕਾਇਦਾ, ਤੁਸੀਂ ਬੋਲਦੇ ਸੀ, ਸਾਰਿਆਂ ਨੂੰ ਤੁਸੀਂ ਛਕਾਇਆ, ਹਰ ਇੱਕ ਦੇ ਨਾਲ ਬੋਲੇ, ਹਰ ਇੱਕ ਦਾ ਅਦਬ ਸਤਿਕਾਰ ਕੀਤਾ, ਨਫ਼ਰਤ ਕਰਨ ਵਾਲੇ ਵੀ ਤੁਹਾਡੇ ਸਾਹਮਣੇ ਹੱਥ ਜੋੜੀ ਖੜ੍ਹੇ ਸੀ। ਉਹ ਕਬੀਰ ਜੀ ਕਹਿੰਦੇ ਮੈਂ ਨਹੀਂ ਹਾਂ। ਤਾਂ ਉਸ ਕਬੀਰ ਨੇ ਸ਼ੁਕਰਾਨਾ ਕੀਤਾ ਸੀ ਰੱਬ ਦਾ। ਰਾਮ ਕਬੀਰਾ ਏਕ ਭਏ ਹੈ ਕੋਈ ਨਾ ਸਕੈ ਪਛਾਨੇ। ਤਾਂ ਜਦੋਂ ਰੱਬ ਦੀ ਰਹਿਮਤ ਹੁੰਦੀ ਹੈ ਆਪਣੇ ਪਿਆਰਿਆਂ ਦੀ, ਫਿਰ ਰੱਖਿਆ ਇੱਦਾਂ ਕਰਦੇ ਨੇ। ਅਸੀਂ ਵੀ ਉਹ ਅਵਸਥਾ ਆਪਣੀ ਬਣਾਈਏ ਜੋ ਕਬੀਰ ਜੀਆਂ ਨੇ ਬਣਾਈ ਸੀ, ਕਿਉਂਕਿ ਕਬੀਰ ਜੀਆਂ ਨੇ ਉਹ ਅਵਸਥਾ ਆਪਣੀ ਬਾਣੀ ਦੇ ਵਿੱਚ ਰੱਖੀ ਹੈ, ਨਿਰਭੈ ਹੋ ਜਾਏ। ਜਦੋਂ ਨਿਰਭੈ ਹੋ ਗਿਆ ਕੀ ਹੋਵੇਗਾ? ਜਦ ਵੇਖੋ ਤਤ ਸੋਏ। ਜਿੱਧਰ ਵੀ ਤੂੰ ਤੱਕੇਗਾ ਰੱਬ ਤੈਨੂੰ ਦਿਸੇਗਾ, ਮਹਿਸੂਸ ਹੋਵੇਗਾ ਰੱਬ ਕਣ ਕਣ ਦੇ ਵਿੱਚ, ਜਰਰੇ ਜਰਰੇ ਦੇ ਵਿੱਚ। ਇਹ ਅਵਸਥਾ ਬਣਾਉਣੀ ਬੜੀ ਉੱਚੀ ਅਵਸਥਾ ਹੈ। ਇਹਨੂੰ ਬ੍ਰਹਮ ਗਿਆਨ, ਬ੍ਰਹਮ ਲੀਨਤਾ ਕਿਹਾ ਜਾਂਦਾ ਹੈ। ਤਾਂ ਜਿਨ੍ਹਾਂ ਦੇ ਕੋਲ ਆਉਂਦੀ ਹੈ ਧੰਨਤਾ ਦੇ ਯੋਗ ਨੇ। ਸਮਾਪਤੀ ਦਾ ਸਮਾਂ ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਧ।